ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੀ ਹੋਵੋਗੇ। ਤੇ ਲੋ ਜੀ, ਪਾਲ ਖੁਰਦ ਅਹ, ਤੁਸੀਂ ਮਤਲਬ ਸਾਰੇ ਹੀ ਜਾਣਦੇ ਹੋਣੇ ਹਨਾ, ਫੇਮਸ ਹੈ। ਉਹਨਾਂ ਦੀ ਇੱਕ ਸੰਸਥਾ ਹੈ ਜਿਹਦੇ ਵਿੱਚ ਬੇਸਹਾਰਾ ਹੁੰਦੇ ਆ, ਜਿਨ੍ਹਾਂ ਦੇ ਉੱਪਰ ਕੋਈ ਜ਼ੁਲਮ ਹੁੰਦਾ ਹੈ ਹਨਾ, ਉਹਨਾਂ ਦੀ ਬਹੁਤ ਜ਼ਿਆਦਾ ਕੇਅਰ ਕਰਦੇ ਆ, ਬਹੁਤ ਜ਼ਿਆਦਾ ਉਹਨਾਂ ਦੀ ਹੈਲਪ ਕਰਦੇ ਆ। ਤੇ ਮੈਂ ਪਾਲ ਖੁਰਦ ਦਾ ਹਮੇਸ਼ਾ ਵਲੌਗ ਦੇਖਦੀ ਹੁੰਨੀ ਆ, ਉਹਨਾਂ ਦੇ ਜੋ ਅ, ਬੱਚਿਆਂ ਨੂੰ ਛੁਡਵਾਇਆ ਉਹ ਵੀ ਦੇਖਦੀ ਹੁੰਨੀ ਆ ਮੈਂ ਹਨਾ। ਇੱਕ ਢਾਈ ਤਿੰਨ ਸਾਲ ਦੀ ਬੱਚੀ ਦਾ ਰੇਪ ਹੋਇਆ, ਤੁਸੀਂ ਦੇਖੋ, ਉਹ ਮੈਂ ਦੇਖ ਰਹੀ ਸੀ। ਸੱਚੀ ਮੈਂ ਦੇਖਦੀ ਦੇਖਦੀ ਮੇਰੀ ਅੱਖਾਂ 'ਚੋਂ ਹੰਝੂ ਆਉਣ ਲੱਗ ਗਏ, ਮੈਂ ਰੋਣ ਲੱਗ ਗਈ ਦੇਖਦੀ ਦੇਖਦੀ। ਜਸਟ ਫਿਰ ਮੈਂ ਸੋਚਿਆ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਦੀ ਹਾਂ ਔਰ ਮੇਰੀ ਵੀ ਅੱਖਾਂ ਦੇ ਵਿੱਚ ਹੰਝੂ ਅ, ਹੰਝੂ ਆ ਗਏ, ਕਿਉਂਕਿ ਮੇਰੇ ਕੋਲ ਵੀ ਦੋ ਬੇਟੀਆਂ ਹਨਾ, ਮੇਰੇ ਕੋਲ ਵੀ ਦੋ ਬੇਟੀਆਂ ਹੈ। ਉਹਦੇ ਕਰਕੇ ਮੈਨੂੰ ਐਂ ਲੱਗਿਆ ਵੀ ਜਿਵੇਂ ਮੇਰੀ ਛੋਟੀ ਗੁੜੀਆ ਹੁੰਦੀ ਹੈ ਹਨਾ, ਵੀ ਕਿੰਨੀ ਮਾਸੂਮ ਜੀ ਆ ਉਹ, ਜਿਹਦੇ ਉੱਪਰ ਇੰਨਾ ਜ਼ੁਲਮ ਹੋਇਆ। ਤੁਸੀਂ ਦੇਖੋ, ਉਹਦੇ ਸਗੇ ਬਾ- ਸਗਾ ਬਾਪ ਤਾਂ ਨਹੀਂ ਤਾਂ ਸੌਤੇਲਾ ਬਾਪ ਤਾਂ, ਕਿਉਂਕਿ ਉਹਦੀ ਮੰਮੀ ਪਿੱਛੋਂ ਲੈ ਕੇ ਆਈ ਤੀ ਦੋ ਕੁੜੀਆਂ ਤੇ ਦੁਬਾਰਾ ਵਿਆਹੀ ਤੀ ਉਹ ਜਿਹੜੇ ਬੰਦੇ ਦੇ ਨਾਲ, ਉਹਨੇ ਉਹਦੇ ਨਾਲ ਰੇਪ ਕਰਿਆ। ਤੁਸੀਂ ਦੇਖੋ ਜ਼ਰੂਰ।
ਰੌਲਾ ਪਾਇਆ ਵੀ ਆਹ ਚੀਜ਼ ਹੋ ਗਈ, ਉਹਨੂੰ ਮਤਲਬ ਦਬਾਉਂਦੇ ਨੇ ਵੀ ਤੂੰ ਗੱਲ ਨਾ ਗਾਂਹ ਕਰ।
ਤਾਂ ਦੇਖੋ ਵਿਚਾਰੀ ਬਾਬਾ ਜੀ ਬੇਹੋਸ਼ ਪਈ ਆ ਕੁੜੀ ਰਾਤ ਦੀ ਜੀ। ਇਹਨਾਂ ਨੇ ਤਸ਼ੱਦਦ ਕੀਤਾ ਉਹਦੇ ਵਿਚਾਰੀ ਨਾਲ, ਤਿੰਨ ਸਾਲ ਦੀ ਕੁੜੀ ਆ ਜੀ ਇਹਨਾਂ ਦੇ।
ਤਿੰਨ ਸਾਲ ਦੀ ਬੱਚੀ ਨਾਲ ਇਹਨਾਂ ਦੇ ਬੇਟੇ ਨੇ ਰੇਪ ਕਰਤਾ। ਇਹ ਲੇਡੀ ਇਹ ਛਡਾਉਣ ਆਈ ਹੈ ਤੜਕੇ ਦੀ, ਬੱਚੀ ਨੂੰ ਮਿਲਣ ਨਹੀਂ ਗਈ ਇਹ। ਤਿੰਨ ਸਾਲ ਦੀ ਧੀ ਨਾਲ ਜਿਹੜਾ ਗਲਤ ਹੋਇਆ ਨਾ, ਤੁਹਾਡਾ ਨਾਂ ਨਾਲ ਲਿਖਾਵਾਂਗੇ ਅਸੀਂ ਹੁਣ ਵਿੱਚ। ਵਿਆਹ ਤਾਂ ਉਹ ਸਾਲਾ ਤਿੰਨ ਸਾਲ ਦੀ ਬੱਚੀ ਆ, ਉਹਨੇ ਹਜੇ ਕੁਝ ਨਹੀਂ ਦੇਖਿਆ, ਜਿਹਦੀ ਇਹਨੇ ਇਹਨਾਂ ਨੇ ਜ਼ਿੰਦਗੀ ਖਰਾਬ ਕਰਤੀ।
ਭਾਣਜੀ ਨਾਲ ਤੇਰੀ ਨਾਲ ਰੇਪ ਹੋ ਗਿਆ, ਫਿੱਟੇ ਮੂੰਹ ਤੁਹਾਡੇ ਸਾਲੇ ਦੇ।
ਕਿੱਡੀ ਕਾ ਤੇਰੀ ਭਾਣਜੀ, ਜਿਹੜੀ ਛੋਟੀ ਭਾਣਜੀ ਆ, ਕਿੱਡੀ ਕਾ ਕਿੱਡੀ ਕਾ ਕੈ ਸਾਲ ਦੀ ਆ?
ਫੇਰ
ਤੇਰਾ ਮੁੰਡਾ ਥਾਣੇ 'ਚ ਮੰਨਿਆ ਵੀ ਮੇਰੀ ਮਾਂ ਨੇ ਕੱਪੜੇ ਧੋਤੇ ਨੇ ਉਹਦੇ, ਜਿਹੜੇ ਰਾਤ ਦੇ ਖੂਨ ਵਾਲੇ ਕੱਪੜੇ ਲੱਭੇ ਤੇ ਕੁੜੀ ਦੇ, ਮਾਈ ਨੇ ਸਵੇਰ ਨੂੰ ਧੋਤੇ।
ਕੁੜੀ ਕਹੇ, ਬਹੂ ਕਹੇ ਵੀ ਖੂਨ ਲਿਕੜਦਾ, ਖੂਨ ਲਿਕੜਦਾ। ਅਸੀਂ ਨੇ ਕਿਹਾ ਵੀ ਖੂਨ ਕਾਹਤੋਂ ਨਿਕਲਣ ਲੱਗ ਗਿਆ?
ਨਾ ਨਾ।
ਪੁੱਛ ਲਓ ਮਾੜਾ ਜਿਹਾ ਇੱਕ ਵਾਰੀ ਚਾਹੇ ਕਿਹਨਾਂ ਨੂੰ। ਹਾਂਜੀ ਬੱਚੇ।
ਤੇ ਲੋ ਜੀ, ਇੱਧਰ ਖੜੇ ਆ ਪਾਲ ਖੁਰਦ, ਜੋ ਮੈਂ ਤੁਹਾਨੂੰ ਦੱਸਿਆ, ਤੇ ਭੈਣ ਹੈ ਜਿਹਦੀ ਬੇਟੀ ਹੈ ਢਾਈ ਸਾਲ ਦੀ, ਤਿੰਨ ਸਾਲ ਦੀ ਹਨਾ, ਤੇ ਇਹਦੀ ਬੇਟੀ ਦੇ ਨਾਲ ਰੇਪ ਹੋਇਆ। ਇਹਦੇ ਕੋਲ ਮਤਲਬ ਭੈਣ ਦੇ ਕੋਲ ਪਹਿਲਾਂ ਦੋ ਬੇਟੀਆਂ ਥੀਆਂ, ਪਹਿਲਾਂ ਕਿਤੇ ਹੋਰ ਵਿਆਹੀ ਹੋਈ ਤੀ, ਫਿਰ ਯਾਨੀ ਭੈਣ ਦੀ ਅ, ਯਾਨੀ ਭਰਜਾਈ ਦੇ ਹੀ ਭਾਈ ਦੇ ਨਾਲ ਇਹਦਾ ਵਿਆਹ ਹੋ ਗਿਆ, ਜੋ ਅ, ਕਹਿੰਦੇ ਆ ਨਾ ਵੀ ਅ, ਭਾਈ ਦਾ ਸਾਲਾ ਹੋ ਗਿਆ, ਉਹਦੇ ਨਾਲ ਹੀ ਵਿਆਹ ਕਰਤਾ ਇਹਦਾ ਜ਼ਬਰਦਸਤੀ। ਪਰ ਇਹ ਤਾਂ ਵੱਟਾ ਹੋ ਗਿਆ ਹਨਾ। ਪਰ ਫਿਰ ਵੀ ਚਲੋ ਭੈਣ ਦਾ ਜੋ ਵੀ ਹੈ ਵੀ ਚਲੋ ਠੀਕ ਹੁੰਦੀ, ਖੁਸ਼ ਹੁੰਦੀ, ਗੱਲ ਵੱਖਰੀ ਤੀ। ਲੇਕਿਨ ਭੈਣ ਨੇ ਅ, ਭੈਣ ਨੂੰ ਸਭ ਤੋਂ ਜ਼ਿਆਦਾ ਅ, ਦੁੱਖ ਉਸ ਟਾਈਮ ਲੱਗਿਆ ਜਦੋਂ ਉਹਦੀ ਬੇਟੀ ਦੇ ਨਾਲ ਰੇਪ ਹੋਇਆ ਹਨਾ। ਉਹਦੀ ਬੇਟੀ ਦੇ ਨਾਲ ਉਹਦੇ ਬਾਪ ਨੇ ਹੀ ਰੇਪ ਕਰਤਾ। ਉਹਦਾ ਬਾਪ ਕਹਿੰਦਾ ਮੇਰੀ ਮੇਰੀ ਕਿਹੜਾ ਇਹ ਸਗੀ ਬੇਟੀ ਹੈ, ਕਿਉਂਕਿ ਤੂੰ ਪਿੱਛੋਂ ਲੈ ਕੇ ਆਈ ਆ, ਮੇਰੀ ਆਪਣੀ ਨਹੀਂ ਹੈਗੀ ਇਹ। ਇਸ ਕਰਕੇ ਉਹਦੇ ਬਾਪ ਨੇ ਆਪਣੀ ਸਗੀ ਬੇਟੀ ਨਹੀਂ ਉਹ ਸਮਝੀ, ਤੇ ਜੇ ਸਗੀ ਹੁੰਦੀ ਫਿਰ ਕਿਹੜਾ ਉਹਦੇ ਬਾਪ ਦੀ ਅਹ, ਕਹਿੰਦੇ ਆ ਨਾ ਨੀਅਤ ਸਾਫ਼ ਹੁੰਦੀ, ਕਿਉਂਕਿ ਜਿਹੜਾ ਬੰਦਾ ਇਹੋ ਜਿਹਾ ਹੁੰਦਾ ਉਹਨੂੰ ਸਗੀ ਬੇਟੀ ਦੇ ਅਹ, ਬੇਟੀ ਦੇ ਵਿੱਚ ਵੀ ਕੋਈ ਫਰਕ ਨਹੀਂ ਨਜ਼ਰ ਆਉਂਦਾ, ਚਾਹੇ ਭਾਵੇਂ ਸਗੀ ਹੋਵੇ ਭਾਵੇਂ ਪਰਾਈ ਹੋਵੇ। ਜਿਹੜੇ ਬੰਦੇ ਨੇ ਇਹੋ ਜਿਹੀ ਹਰਕਤ ਕਰਨੀ ਆ ਉਹਨੇ ਕਰ ਹੀ ਦੇਣੀ ਹੈ ਹਨਾ। ਤੇ ਭੈਣ ਵਿਚਾਰੀ ਉਹੀ ਦੱਸ ਰਹੀ ਹੈ ਇਹ।
ਔਰ ਦੇਖੋ ਅ, ਜੋ ਉਹਦੀ ਘਰ ਵਾਲੀ ਤੀ ਹਨਾ, ਘਰ ਵਾਲੀ ਦੇ ਉੱਪਰ ਵੀ ਕਿੰਨਾ ਜ਼ੁਲਮ ਹੋਇਆ। ਘਰ ਵਾਲੀ ਖੁਦ ਕਹਿ ਰਹੀ ਹੈ ਕਿ ਮੈਨੂੰ ਵੀ ਕੁੱਟਦੇ ਮਾਰਦੇ ਤੇ, ਤੁਸੀਂ ਉਹ ਵੀ ਦੇਖੋ ਜੋ ਕਹਿ ਰਹੀ ਹੈ ਕਿ ਮੈਨੂੰ ਕੁੱਟਦੇ ਮਾਰਦੇ ਤੇ ਉਹ, ਤੁਸੀਂ ਉਹ ਵੀ ਦੇਖੋ ਹਨਾ। ਤੇ ਬਾਕੀ ਪਿੰਡ ਵਾਲਿਆਂ ਨੇ ਵੀ ਸਪੋਰਟ ਕਰੀ ਹੈ, ਕਿਉਂਕਿ ਪਹਿਲਾਂ ਤਾਂ ਉਹਨਾਂ ਦੇ ਘਰ ਕੋਈ ਵੜਨ ਨਹੀਂ ਦਿੰਦਾ ਤਾਂ ਸਾਰੇ ਕੁੰਡੇ ਦਰਵਾਜ਼ੇ ਲਾ ਕੇ ਬੰਦ ਕਰਕੇ ਜਾਂਦੇ ਤੇ ਉਹਦੀ ਘਰ ਵਾਲੀ ਨੂੰ। ਤੇ ਫਿਰ ਜਦੋਂ ਇਹ ਕੰਮ ਹੋਇਆ, ਕੁੜੀ ਨੇ ਹਾਈ ਦੁਹਾਈ ਚੀਕਾਂ ਮਾਰੀਆਂ, ਉਸ ਤੋਂ ਬਾਅਦ ਪਿੰਡ ਵਾਲਿਆਂ ਨੂੰ ਪਤਾ ਲੱਗਿਆ, ਕਿਉਂਕਿ ਜਦੋਂ ਅ, ਕੁੜੀ ਦੀ ਮਾਂ ਨੇ ਰੌਲਾ ਪਾਇਆ ਕਿ ਮੇਰੀ ਕੁੜੀ ਨਾਲ ਇਹ ਕੰਮ ਹੋ ਗਿਆ।
ਮੈਨੂੰ ਨਹੀਂ ਆਹ।
ਵਿਦਆਊਟ ਮੈਰਿਜ ਨਹੀਂ।
ਨਹੀਂ, ਕੋਈ ਗੱਲ ਨਹੀਂ ਵੀਰੇ, ਜਦੋਂ ਬੰਦਾ ਘਰੇ ਕਰਦਾ ਸੀ ਨਾ, ਪਹਿਲੀ ਵਾਰੀ ਉਹ ਕੀਤਾ ਇਹ?
ਪਹਿਲੀ ਵਾਰ ਜੀ।
ਪਹਿਲੀ ਵਾਰ ਕੀਤਾ।
ਵੀ ਬੱਚੇ ਹੀ ਹੋਣੇ ਸੀ ਆਇਆ ਵੀਰੇ ਘਰੇ।
ਕਿੱਥੋਂ ਆਇਆ ਬੱਚਾ?
ਇਹਨਾਂ ਜਿਹੜੇ ਪਿੱਛੇ ਇਹਦੇ ਨਾਲ ਆਇਆ ਜੀ ਬੱਚਾ ਜੀ।
ਇਹ ਵਿਆਹ ਨੂੰ ਇਹ ਥੋੜਾ ਚਿਰ ਹੋਇਆ ਜੀ।
ਪਿੱਛੋਂ ਬੱਚਾ ਸੀ।
ਕਿੰਨੇ ਕੁ ਚਿਰ ਹੋਇਆ ਵੀਰੇ?
ਛੇ ਸੱਤ ਮਹੀਨੇ ਹੋਏ ਨਾ।
ਨਹੀਂ ਭੈਣੇ, ਮਤਲਬ ਜਦੋਂ ਬੱਚੇ ਨਾਲ ਇਹ ਚੀਜ਼ ਹੋਈ, ਤੁਸੀਂ ਕਿਹਾ ਵੀ ਜਾਈ ਇਦਾਂ ਕਰਕੇ ਦੇਖਿਓ, ਬੱਚਾ ਉੱਥੇ ਰੋ ਰਿਹਾ, ਰੋ- ਰੋਇਆ ਕਾਹਤੋਂ ਨਹੀਂ ਬੱਚਾ? ਉਹਦੇ ਐਡਾ ਤਸ਼ੱਦਦ ਹੋ ਰਿਹਾ, ਕਿਉਂ ਰੋ ਰਿਹਾ ਸੀ?
ਚੀਕਾਂ ਮਾਰਦੀ ਸੀ ਕੁੜੀ। ਉਸੇ ਟਾਈਮ ਮੈਂ ਉੱਠ ਕੇ ਮੰਮੀ ਆਪਦੀ ਸੱਸ ਕੋਲੇ ਚਲੀ ਗਈ। ਮੈਂ ਕਿਹਾ, ਮੰਮੀ, ਆਹ ਕੰਮ ਕੀਤਾ ਇਹਨੇ ਮੇਰੀ ਕੁੜੀ ਨਾਲ। ਉਸੇ ਟਾਈਮ ਕੁੜੀ ਨੂੰ ਬਲੱਡ ਪੈਣ ਲੱਗ ਗਿਆ।
ਫਿਰ ਉਹਦੀ ਮਾਂ ਕੀ ਕਹਿੰਦੀ, ਤੁਹਾਡੀ ਸੱਸ ਕੀ ਕਹਿੰਦੀ ਜੀ?
ਉਹ ਕਹਿੰਦੀ, ਝੂਠ ਮਾਰਦੀ ਆ ਤੂੰ। ਉਹ ਵੀ ਝੂਠ ਮਾਰਨ ਲੱਗਿਆ, ਸੌਵਾਂ ਖਾਣ ਲੱਗਿਆ, ਆਹ ਤਾਂ ਕੰਮ ਮੈਂ ਕੀਤਾ ਹੀ ਨਹੀਂ ਕਹਿੰਦਾ।
ਕਹਿੰਦੇ ਜੇ ਕਰ ਲਿਆ ਕਹਿੰਦੇ ਫੇਰ ਕੀ ਹੋ ਗਿਆ?
ਕਹਿੰਦਾ ਮੈਂ ਕੀਤਾ
ਕਹਿੰਦੇ ਇਹ ਕਿਹੜਾ, ਕਹਿੰਦੇ ਕਹਿੰਦੇ ਇਹ ਕਿਹੜਾ ਇਹਦੀ ਆ, ਕਹਿੰਦੇ ਕਿ ਜੇ ਕਰ ਲਿਆ ਫੇਰ ਕੀ ਹੁੰਦਾ ਜੀ ਕਹਿੰਦੇ।
ਮਤਲਬ ਇਹਨਾਂ ਦੀ ਸੱਸ ਕਹਿੰਦੀ ਹੈ ਬੱਚੇ ਨੂੰ ਵੀ ਕਰ ਲਿਆ ਵੀ ਇਹਦੀ ਕਿਹੜੇ।
ਦੇਖੋ ਸੱਸ ਦੀ ਗੱਲ ਦੇਖੋ ਤੁਸੀਂ, ਸੱਸ ਨਾ ਅਹ, ਆਪਣੀ ਪੋਤੀ ਨੂੰ ਮਿਲਣ ਨਹੀਂ ਗਈ ਹਸਪੀਟਲ ਦੇ ਵਿੱਚ ਵੀ ਸਾਡੀ ਮੇਰੀ ਪੋਤੀ ਦੇ ਨਾਲ ਇੰਨਾ ਜ਼ੁਲਮ ਹੋ ਗਿਆ, ਤਿੰਨ ਸਾਲ ਦੀ ਢਾਈ ਸਾਲ ਦੀ ਨਾਲ ਰੇਪ ਹੋ ਗਿਆ। ਉਹ ਜਾ ਕੇ ਆਪਣੇ ਮੁੰਡੇ ਨੂੰ ਛੁਡਵਾਉਣ ਚਲੀ ਗਈ ਅਹ, ਥਾਣੇ ਦੇ ਅੰਦਰ ਹਨਾ, ਮੁੰਡੇ ਕੋਲ ਚਲੀ ਗਈ, ਪੋਤੀ ਕੋਲ ਨਹੀਂ ਗਈ ਹੈਗੀ। ਮੁੰਡਾ ਤਾਂ ਨਸ਼ੇੜੀ ਹੈ ਹਨਾ। ਤੇ ਬਾਕੀ ਪਲੀਜ਼ ਇਹੋ ਜਿਹੇ ਕੰਮ ਵਾਰਦਾਤਾਂ ਹੁੰਦੀਆਂ ਜਿਹੜੀਆਂ, ਆਵਾਜ਼ ਉਠਾਓ ਉਹਦੇ ਖਿਲਾਫ। ਔਰ ਇਹ ਸੱਚੀ ਦਿਲ ਦੇ ਹਿਲਾਣੇ ਵਾਲੀ ਗੱਲ ਹੈ, ਤਿੰਨ ਢਾਈ ਸਾਲ ਦੀ ਬੱਚੀ। ਔਰ ਮੈਨੂੰ ਤਾਂ ਸੱਚੀ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ ਸੁਣ ਕੇ ਵੀ, ਬਹੁਤ ਜ਼ਿਆਦਾ ਗੁੱਸਾ ਵੀ ਆਉਂਦਾ ਹੈ।
ਕੁੰਡਾ ਲਾਈ ਬੈਠੇ ਤੁਸੀਂ, ਤੁਹਾਨੂੰ ਕੁੰਡਾ ਲਾਈ।
ਤੇ ਲੋ ਜੀ, ਇਹ ਆ ਸੱਸ ਜਿਹਨੇ ਆਪਣੇ ਮੁੰਡੇ ਦਾ ਸਾਥ ਦਿੱਤਾ ਹੈ ਤੇ ਇਹਨੇ ਵੀ ਆਪਣੀ ਪੋਤੀ ਨਹੀਂ ਸਮਝਿਆ ਹੈਗਾ ਤੇ ਆਪਣੀ ਪੋਤੀ ਦੇ ਖੂਨ ਨਾਲ ਲਿਬੜੇ ਹੋਏ ਕੱਪੜੇ ਵੀ ਖੁਦ ਆਪਣੇ ਹੱਥਾਂ ਨਾਲ ਧੋਏ ਆ ਇਹਨੇ ਤੇ ਸਬੂਤ ਮਟਾਇਆ ਜੀ। ਇਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੈ, ਸਾਰੇ ਜਣੇ ਕਮੈਂਟ ਕਰਿਓ ਜੀ। ਤੇ ਸੱਸ ਨੂੰ ਵੀ ਔਰ ਨਾਲ ਨਾਲ ਪਤੀ ਇਹਦੇ ਬੇਟੇ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਤੇ ਤਾਂ ਕਿ ਅੱਗੇ ਨੂੰ ਕੋਈ ਇਹੋ ਜਿਹੀ ਹਰਕਤ ਨਾ ਕਰੇ। ਤੇ ਲੋ ਜੀ, ਇੱਧਰ ਅ, ਜੋ ਵੀ ਹੈਗੀ ਹੈ, ਮਤਲਬ ਪਿੰਡ ਦੇ ਹੈਗੇ ਆ ਲੋਕ, ਸਾਰੇ ਜਣੇ ਸਪੋਰਟ ਕਰ ਰਹੇ ਆ ਛੋਟੀ ਜੀ ਗੁੜੀਆ ਰਾਣੀ ਨੂੰ। ਤੇ ਬਾਕੀ ਸਾਰੇ ਜਣੇ ਇਹੀ ਕਹਿ ਰਹੇ ਆ, ਸਰਪੰਚ ਪੰਚ ਜਿੰਨੇ ਵੀ ਇਕੱਠੇ ਹੋਏ ਵੇ ਆ, ਵੀ ਤੁਸੀਂ ਉਸੇ ਟਾਈਮ ਫੋਨ ਕਰਨਾ ਤਾਂ ਰਾਤ ਨੂੰ ਜਾਂ ਉਸੇ ਟਾਈਮ ਦੱਸਣਾ ਤਾਂ ਜਿਸ ਟਾਈਮ ਵਾਰਦਾਤ ਹੋਈ ਹੈ, ਪਰ ਇਹਨੇ ਦੱਸਿਆ ਨਹੀਂ ਹੈਗਾ, ਉਲਟਾ ਕੁੰਡੇ ਲਾ ਲਏ ਘਰ ਦੇ ਵਿੱਚ ਹਨਾ, ਤੇ ਆਪਣੀ ਨੂੰਹ ਵੀ ਬਾਹਰ ਨਹੀਂ ਜਾਣ ਦਈ ਔਰ ਅ, ਰੌਲਾ ਵੀ ਨਹੀਂ ਪਾਣ ਦਿਆ ਹੈਗਾ। ਲੇਕਿਨ ਜੋ ਨੇੜੇ ਗੁਆਂਢੀ ਤੇ ਉਹਨਾਂ ਨੂੰ ਸੁਣ ਗਿਆ, ਜੋ ਕੰਧ ਨਾਲ ਕੰਧ ਹੈ ਹਨਾ, ਤੇ ਉਹਨਾਂ ਨੇ ਥੋੜਾ ਬਹੁਤਾ ਬਾਹਰ ਜਾ ਕੇ ਦੱਸਿਆ, ਫਿਰ ਪਤਾ ਲੱਗਿਆ ਇਹਨਾਂ ਨੂੰ। ਤੇ ਫਿਰ ਸਰਪੰਚ ਨੇ ਫਿਰ ਫੋਨ ਕੀਤਾ ਇਹਨਾਂ ਨੂੰ ਪਾਲ ਖੁਰਦ, ਜੋ ਵੀ ਇਹਨਾਂ ਦੇ ਨੰਬਰ ਹੁੰਦੇ ਆ ਦਏ ਹੋਏ, ਤਾਂ ਫਿਰ ਇਹ ਵੀਰ ਜੀ ਆ ਕੇ ਪਹੁੰਚੇ ਆ। ਫਿਰ ਇਹਨਾਂ ਨੇ ਹੁਣ ਅ, ਗੁੜੀਆ ਰਾਣੀ ਨੂੰ ਐਡਮਿਟ ਕਰਵਾਇਆ।
ਇਦਾਂ ਦੇ ਇਨਸਾਨਾਂ ਨੂੰ ਸਜ਼ਾ ਬੜੀ ਵੱਡੀ ਦੇਣੀ ਚਾਹੀਦੀ ਹੈ ਸਾਨੂੰ, ਕਿਉਂਕਿ ਹੁਣ ਸੰਸਥਾ ਕੰਮ ਕਰ ਰਹੀ ਹੈ ਜੀ।
ਬੱਚੀ ਦੇਖੋ ਤੁਸੀਂ ਜਿਹੜੀ ਛੋਟੀ ਜੀ ਹੈ, ਇਹ ਪੰਜ ਸਾਲ ਦੀ ਹੈ, ਇਹ ਤੋਂ ਛੋਟੀ ਆ ਉਹ ਬੱਚੀ, ਇਹ ਪੰਜ ਸਾਲ ਦੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਇਸ ਤੋਂ ਛੋਟੀ ਹੈ, ਢਾਈ ਸਾਲ ਦੀ ਬੱਚੀ ਹੈ ਉਹ, ਜਿਹਦੇ ਉੱਪਰ ਇਹ ਕੰਮ ਹੋ ਰਿਹਾ ਹੈ, ਅ, ਹੋਇਆ ਹੈ, ਰੇਪ ਹੋਇਆ ਤੇ ਵਿਚਾਰੀ ਦੇ ਬਲੱਡ ਵੀ ਆਇਆ ਬਹੁਤ ਜ਼ਿਆਦਾ, ਹਨਾ। ਹੁਣ ਹਸਪੀਟਲ ਦੇ ਵਿੱਚ ਐਡਮਿਟ ਹੈ। ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਜੀ ਠੀਕ ਕਰ ਦਿਓ ਛੇਤੀ ਉਸ ਬੱਚੀ ਨੂੰ, ਤੇ ਬਾਕੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਹਨਾ, ਉਹਦੇ ਫਾਦਰ ਨੂੰ, ਤੇ ਤਾਂ, ਤਾਂ ਕਿ ਕੋਈ ਜ਼ੁਲਮ ਨਾ ਕਰੇ ਇਦਾਂ ਦਾ।
ਹਾਂਜੀ ਬੇਟਾ, ਠੀਕ ਹੋ ਤੁਸੀਂ?
ਦੱਸੋ ਪੁੱਤ। ਹਾਂਜੀ, ਬੋਲੋ।
ਆਪਾਂ ਨਾ ਜੀ ਇਦਾਂ ਕਰੀਏ, ਬੱਚੀ ਨੂੰ ਨਾ ਹਸਪੀਟਲ ਇਹਦਾ ਮੈਡੀਕਲ ਕਰਾਈਏ। ਤੁਹਾਡੇ ਚ ਦੋ ਬੰਦੇ ਤਿੰਨ ਬੰਦਿਆਂ ਦੀ ਆਪਾਂ ਡਿਊਟੀ ਲਾ ਕੇ ਨਾ ਇਹਨੂੰ ਆਪਾਂ ਭੇਜੀਏ। ਪਹਿਲਾਂ ਤਾਂ ਆਪਣੀ ਐਂਬੂਲੈਂਸ ਤਾਂ ਗਈ ਵੀ ਆ ਹੁਣ ਉਹ। ਇਹ ਵੱਡੀ ਹੈ ਜੀ, ਇਹਦੇ ਨਾਲੋਂ ਛੋਟੀ ਧੀ ਆ, ਦੇਖ ਲੈ ਵੀਰੇ ਉਹ। ਹਾਂਜੀ ਵੀਰੇ, ਇਹਨਾਂ ਦੇ ਹੱਥ ਨਹੀਂ ਕੰਬੇ ਇਹਨਾਂ ਦੇ, ਦੇਖ ਲਾ।
ਇਹ ਵੱਡੀ ਆ ਜੀ।
ਕਿ ਇਦਾਂ ਦਾ ਕਾਨੂੰਨ ਹੋਣਾ ਚਾਹੀਦਾ, ਜੋ ਰੇਪ ਕਰੇ ਨਾ, ਨਾਲ ਦੀ ਨਾਲ ਸਜ਼ਾ ਹੋਣੀ ਚਾਹੀਦੀ ਆ, ਤੁਰੰਤ ਸਜ਼ਾ, ਮੌਤ, ਹਨਾ, ਨਾਲ ਦੀ ਨਾਲ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਦੁਬਾਰਾ ਇਹੋ ਜਿਹਾ, ਅਹ, ਕਹਿੰਦੇ ਆ ਨਾ, ਇਹੋ ਜਿਹਾ ਹਰਕਤ ਨਾ ਕਰੇ ਦੁਬਾਰਾ, ਨਾਲ ਦੀ ਨਾਲ ਸਜ਼ਾ ਹੋਣੀ ਚਾਹੀਦੀ ਆ ਉਹਨੂੰ। ਕਿਉਂਕਿ ਮੈਨੂੰ ਤਾਂ ਆਪ ਸੱਚੀ ਟੈਨਸ਼ਨ ਹੋ ਜਾਂਦੀ ਹੈ ਵੀ ਸਾਡੇ ਕੋਲ ਵੀ ਬੇਟੀਆਂ ਆ, ਹਨਾ। ਸਮਾਜ ਬੜਾ ਗੰਦਾ, ਸਾਰੇ ਤਾਂ ਨਹੀਂ ਕਹਿ ਸਕਦੇ ਆਪਾਂ, ਲੇਕਿਨ ਲੋਕਾਂ ਦੀ ਸੋਚ ਕਹਿ ਸਕਦੇ ਹਾਂ ਪੰਜਾਹ ਪਰਸੈਂਟ ਠੀਕ ਹੈ, ਪੰਜਾਹ ਪਰਸੈਂਟ ਲੋਕਾਂ ਦੀ ਸੋਚ ਬਹੁਤ ਗੰਦੀ ਹੈ। ਤੇ ਧੀਆਂ ਵਾਲੇ ਕਾਫੀ ਹੱਦ ਤੱਕ ਸਮਝਦਾਰ ਵੀ ਹੁੰਦੇ ਆ, ਤੇ ਜਿਨ੍ਹਾਂ ਕੋਲ ਧੀਆਂ ਨਹੀਂ ਹੈਗੀਆਂ ਉਹ ਵੀ ਬਈ ਸਮਝਦਾਰ ਹੁੰਦੇ ਆ, ਲੇਕਿਨ ਕਈਆਂ ਦੀ ਆਪਾਂ ਸੋਚ ਨਹੀਂ ਬਦਲ ਸਕਦੇ। ਇਸ ਕਰਕੇ ਪਲੀਜ਼ ਸਾਰੀ ਅ, ਬੇਟੀਆਂ ਨੂੰ ਆਪਣੀ ਬੇਟੀਆਂ ਸਮਝੋ ਔਰ ਕੇਅਰ ਕਰੋ। ਤੇ ਅ, ਜਿਹੜੀ ਆਂਡੀਆਂ ਗੁਆਂਢੀਆਂ ਦੀ ਧੀਆਂ ਵੀ ਹੁੰਦੀਆਂ, ਉਹ ਵੀ ਆਪਣੀਆਂ ਹੀ ਹੁੰਦੀਆਂ, ਹਨਾ। ਤੇ ਇਹੋ ਜਿਹੀ ਹਰਕਤਾਂ ਨਾ ਕਰੋ ਬਈ, ਹੱਥ ਜੋੜ ਕੇ ਬੇਨਤੀ ਆ। ਅਗਰ ਜੋ ਵੀ ਕੋਈ ਰੇਪ ਕਰਦਾ ਹੈ, ਇਹੋ ਜਿਹੀ ਹਰਕਤ ਕਰਦਾ ਛੋਟੇ ਬੱਚਿਆਂ ਦੇ ਨਾਲ, ਉਹਨੂੰ ਤੁਰੰਤ ਸਜ਼ਾ ਹੋਣੀ ਚਾਹੀਦੀ ਆ, ਫਾਂਸੀ ਹੋਣੀ ਚਾਹੀਦੀ ਆ ਉਹਨੂੰ, ਹਨਾ। ਕਿਹੜਾ ਕਿਹੜਾ ਸਹਿਮਤ ਹੈ ਇਸ ਦੇ ਨਾਲ, ਪਲੀਜ਼ ਕਮੈਂਟ ਕਰਿਓ, ਤੇ ਫਾਂਸੀ ਜ਼ਰੂਰ ਹੋਣੀ ਚਾਹੀਦੀ ਹੈ, ਹਨਾ। ਤੇ ਬਾਈ ਜੀ, ਟੇਕ ਕੇਅਰ।